ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪ੍ਰਸਾਦ ਮੋਹਿ ਮਿਲਿਆ ਥਾਉ। ਸਤਿਗੁਰਾਂ ਦੀ ਪਾਕ ਬਾਣੀ ਕਹਿੰਦੀ, ਗੁਰੂ ਦੀ ਕਿਰਪਾ ਦੇ ਨਾਲ ਸਾਡੀ ਝੋਲੀ ਵਿੱਚ ਦਾਤਾਂ ਪੈਂਦੀਆਂ ਹਨ। ਜਦੋਂ ਗੁਰੂ ਸਿੱਖ ਤੇ ਰਹਿਮ ਕਰਦਾ ਹੈ, ਉਦੋਂ ਉਹਨੂੰ ਦਾਤਾਂ ਨਾਲ ਨਿਵਾਜਦਾ ਹੈ। ਇੱਕ ਸ਼ਬਦ ਆਪਾਂ ਰੋਜ਼ ਪੜ੍ਹਦੇ ਹਾਂ, ਮੈਂ ਉਹਦੀ ਦਸ ਕੁ ਮਿੰਟਾਂ 'ਚ ਵਿਆਖਿਆ ਕਰਨੀ, ਫਿਰ ਆਨੰਦ ਸਾਹਿਬ ਜੀ ਦਾ ਪਾਠ ਕਰਾਂਗੇ। ਇੱਕ ਬੇਨਤੀ ਜ਼ਰੂਰ ਕਰਦੇ ਹਾਂ, ਜਿੰਨੀਆਂ ਸੰਗਤਾਂ ਨੇ ਚਾਹ ਪਾਣੀ ਛਕ ਲਿਆ, ਕਿਰਪਾ ਕਰਕੇ ਉਹ ਗੁਰੂ ਗੋਦ ਵਿੱਚ ਆਉਣ ਦੀ ਕਿਰਪਾਲਤਾ ਕਰਨ। ਆਪਾਂ ਜਿੰਨਾ ਸਮਾਂ ਗੁਰੂ ਦੇ ਸਨਮੁਖ ਲਾਵਾਂਗੇ, ਗੁਰੂ ਦੀ ਗੋਦ ਵਿੱਚ ਬਵਾਂਗੇ, ਗੁਰੂ ਦੇ ਜਸ ਨੂੰ ਸਰਵਣ ਕਰਾਂਗੇ, ਓਨਾ ਗੁਰੂ ਸਾਨੂੰ ਭਾਗ ਲਾਏਗਾ। ਕਿਉਂਕਿ ਜਿੱਥੇ ਗੁਰੂ ਆ ਜਾਂਦਾ ਹੈ, ਉੱਥੇ ਦੁਨੀਆ ਦੀਆਂ ਦਾਤਾਂ, ਦੁਨੀਆ ਦੀਆਂ ਦੌਲਤਾਂ ਆਪਣੇ ਆਪ ਆ ਜਾਂਦੀਆਂ ਹਨ। ਸਾਡਾ ਸੁਭਾਅ ਬਣ ਗਿਆ ਕਿ ਅਸੀਂ ਹਰ ਕਰਮ ਨੂੰ ਆਪਣਾ ਮੌਜ ਮੇਲਾ ਮਸਤੀ ਕਰਕੇ ਚਲੇ ਜਾਂਦੇ ਹਾਂ। ਸਤਿਗੁਰਾਂ ਬਾਣੀ ਚ ਆਖਿਆ ਵੀ ਜਦੋਂ ਗੁਰੂ ਦੇ ਸਾਹਮਣੇ ਹੋਵੇ, ਗੁਰੂ ਦਾ ਭੈ ਰੱਖੀਂ, ਜਿਨ ਭੈ ਬਾਣੀ ਅਦਬ ਨਾ ਧਾਰਾ, ਜਾਣੋ ਸੋ ਸਿੱਖ ਨਾਹਿ ਹਮਾਰਾ। ਵੀ ਉਹਨੂੰ ਅਸੀਂ ਆਪਣਾ ਸਿੱਖ ਹੀ ਨਹੀਂ ਮੰਨਦੇ ਜਿਹਨੇ ਬਾਣੀ ਦਾ ਅਦਬ, ਬਾਣੀ ਦਾ ਭੈ ਆਪਣੇ ਮਨ ਵਿੱਚ ਨਹੀਂ ਟਿਕਾਇਆ। ਹੁਣ ਬਾਣੀ ਦਾ ਭੈ ਰੱਖ ਕੇ ਜਦੋਂ ਅਸੀਂ ਜ਼ਿੰਦਗੀ ਨੂੰ ਜਿਵਾਂਗੇ, ਉਦੋਂ ਗੁਰੂ ਸਾਡੇ ਤੇ ਬੜਾ ਤੁਰਠੇਗਾ। ਗੁਰੂ ਸਾਡੇ ਪਿਆਰ ਦਾ, ਸਾਡੀ ਸ਼ਰਧਾ ਦਾ, ਸਾਡੀ ਭਾਵਨਾ ਦਾ ਭੁੱਖਾ ਹੈ। ਗੋਬਿੰਦ ਭਾਉ ਭਗਤ ਦਾ ਭੁੱਖਾ। ਸਤਿਗੁਰਾਂ ਆਖਿਆ, ਜਿਹੜਾ ਪ੍ਰੇਮ ਕਰੇਗਾ ਨਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਪਰਮੇਸ਼ਰ ਦੀ ਪ੍ਰਾਪਤੀ ਕਰ ਲਏਗਾ, ਉਹਨੂੰ ਰੱਬ ਮਿਲ ਜਾਂਦਾ ਹੈ। ਜਦੋਂ ਅਸੀਂ ਭਾਵਨਾ ਨਾਲ ਗੁਰੂ ਦੀ ਸੇਵਾ ਕਰਾਂਗੇ ਤੇ ਭਗਵਾਨ ਦੀ ਪ੍ਰਾਪਤੀ ਹੋਵੇਗੀ। ਜਿਹਨੂੰ ਭਗਵਾਨ ਮਿਲ ਗਿਆ, ਦੁਨੀਆ ਦੀਆਂ ਦਾਤਾਂ ਆਪੇ ਉਹਦੇ ਕੋਲ ਆ ਜਾਣਗੀਆਂ। ਇੱਕ ਸ਼ਬਦ ਸਤਿਗੁਰੂ ਪੰਜਵੇਂ ਪਾਤਸ਼ਾਹ ਦਾ ਹੈ, ਜਿਹਦੀਆਂ ਪਾਕ ਪੰਕਤੀਆਂ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਵੀ ਜੋ ਤੂੰ ਪਰਮੇਸ਼ਰ ਤੋਂ ਮੰਗੇ, ਉਹ ਤੇਰੀ ਝੋਲੀ 'ਚ ਪਏਗਾ। ਹੁਣ ਇਹਦੇ ਪਾਕ ਵਚਨ ਹਨ ਰਹਾਉ ਦੇ, ਹਰ ਸ਼ਬਦ ਦੀ ਵਿਆਖਿਆ ਰਹਾਉ ਦੇ ਬੰਦ ਤੋਂ ਆਰੰਭ ਹੁੰਦੀ ਹੈ। ਸਤਿਗੁਰਾਂ ਆਖਿਆ, ਤੂੰ ਮੇਰੇ ਤੋਂ ਲੈਣਾ ਚਾਹੁੰਦਾ, ਤੂੰ ਮੇਰੇ ਦਰ ਤੇ ਆਉਂਦਾ, ਮੈਨੂੰ ਆਹ ਕੁਝ ਪ੍ਰਾਪਤ ਹੋਵੇ, ਪਰ ਗੁਰਸਿੱਖਾਂ ਤੇਰੇ ਲਈ ਇੱਕ ਸ਼ਰਤ ਹੈ, ਪਹਿਲੋਂ ਮੇਰਾ ਸੱਚਾ ਸਿੱਖ ਬਣ, ਸੱਚਾ ਭਗਤ ਬਣ।
ਤੇ ਇਹ ਬਾਣੀ ਵਿੱਚ ਇਹ ਗੱਲ ਆਖੀ, ਕਿਸੇ ਇਤਿਹਾਸ 'ਚ ਨਹੀਂ ਲਿਖੀ। ਸਤਿਗੁਰਾਂ ਆਖਿਆ ਦਾਤਾਂ ਮਿਲਣਗੀਆਂ, ਹਰ ਜਨ ਰਾਖੇ ਗੁਰ ਗੋਬਿੰਦ, ਇਸ ਸ਼ਬਦ ਦੀ ਰਹਾਉ ਦੀ ਪੰਕਤੀ। ਕੰਠ ਲਾਏ ਅਵਗੁਣ ਸਭ ਮੇਟੇ ਦਿਆਲ ਪੁਰਖ ਬਖਸ਼ੰਦ। ਆਪਣੇ ਭਗਤਾਂ ਦੀ, ਆਪਣੇ ਸੇਵਕਾਂ ਦੀ ਉਹ ਆਪ ਰੱਖਿਆ ਕਰਦਾ ਹੈ। ਸਾਰਿਆਂ ਤੋਂ ਪਹਿਲੋਂ ਉਹ ਆਪਣੇ ਸਿੱਖ ਨੂੰ, ਆਪਣੇ ਭਗਤ ਨੂੰ, ਆਪਣੇ ਸੇਵਕ ਨੂੰ ਗਲਵੱਕੜੀ 'ਚ ਲੈਂਦਾ ਹੈ। ਸਿੱਖ ਦਾ ਮਤਲਬ ਇਹ ਨਾ ਜਾਣ ਲੈਣਾ ਕਿ ਉਹ ਕੇਵਲ ਪੰਜ ਕਕਾਰੀਆਂ ਨੂੰ, ਅੰਮ੍ਰਿਤਧਾਰੀਆਂ ਨੂੰ ਹੀ ਨਿਵਾਜਦਾ ਹੈ। ਜਿਹੜਾ ਵੀ ਆਪਣੇ ਗੁਰੂ ਦੇ ਲੜ ਲੱਗ ਜਾਂਦਾ, ਕਿਉਂਕਿ ਹਰ ਧਰਮ ਦਾ ਆਪਣਾ ਆਪਣਾ ਅਕੀਦਾ ਹੈ, ਆਪਣੇ ਆਪਣੇ ਤਰੀਕੇ ਅਨੁਸਾਰ ਆਪਾਂ ਧਰਮ ਨੂੰ ਮੰਨ ਰਹੇ ਹਾਂ। ਤੇ ਸਤਿਗੁਰਾਂ ਦੀ ਬਾਣੀ ਵਿੱਚ ਕਿਸੇ ਧਰਮ ਨੂੰ ਨਿੰਦਿਆ ਨਹੀਂ ਗਿਆ। ਜਿਹੜਾ ਜਿਹੜਾ ਜਿਸ ਧਰਮ ਨੂੰ ਮੰਨਦਾ, ਉਸ ਤਰੀਕੇ ਅਨੁਸਾਰ ਜਦੋਂ ਉਹ ਦਾਤੇ ਦੀ ਆਰਾਧਨਾ ਵਿੱਚ ਜੁੜਦਾ ਹੈ, ਪਰਮੇਸ਼ਰ ਦੇ ਲੜ ਲੱਗਦਾ ਹੈ, ਪਰਮੇਸ਼ਰ ਦਾ ਚਿੰਤਨ ਕਰਦਾ ਹੈ, ਪਰਮੇਸ਼ਰ ਦੀ ਆਰਾਧਨਾ ਦੇ ਵਿੱਚ ਆਪਣੇ ਆਪ ਨੂੰ ਜੋੜ ਲੈਂਦਾ ਹੈ, ਤੇ ਸਤਿਗੁਰੂ ਕਹਿ ਰਹੇ ਨੇ ਆਪਣੇ ਸੇਵਕ ਨੂੰ ਉਹ ਆਪ ਗਲਵੱਕੜੀ ਚ ਲੈ ਲੈਂਦਾ ਹੈ। ਕੰਠ ਲਾਏ ਅਵਗੁਣ ਸਭ ਮੇਟੇ ਦਿਆਲ ਪੁਰਖ ਬਖਸ਼ੰਦ। ਅੱਜ ਸਾਡਾ ਸੁਭਾਅ ਕੀ ਬਣਿਆ ਵੀ ਅਸੀਂ ਧੰਨ ਦੇ ਰਹੇ ਹਾਂ, ਵੀ ਦਾਤਾ ਠੱਗੀ ਮਾਰ ਰਹੇ ਹਾਂ, ਚੋਰੀ ਚਾਰੀ ਕਰ ਰਹੇ ਹਾਂ, ਨਸ਼ਈ ਹਾਂ, ਵਿਕਾਰ ਕਰ ਰਹੇ ਹਾਂ, ਮੰਦੇ ਕਰਮ ਕਰ ਰਹੇ ਹਾਂ, ਵੀ ਇੰਨੀ ਭੇਟਾ ਤੈਨੂੰ ਦੇ ਦਿਆਂਗੇ, ਸਾਨੂੰ ਇਹਨਾਂ ਵਿਕਾਰਾਂ ਤੋਂ ਮੁਕਤ ਕਰ ਦੇ। ਸਤਿਗੁਰਾਂ ਆਖਿਆ ਨਹੀਂ, ਜਦੋਂ ਤੂੰ ਮੇਰਾ ਸਿੱਖ ਬਣੇਗਾ। ਕਿਸੇ ਨੂੰ ਅਸੀਂ ਸਤਿ ਸ੍ਰੀ ਅਕਾਲ ਦੂਰੋਂ ਬੁਲਾਈ, ਕਿਸੇ ਨੂੰ ਹੱਥ ਹਿਲਾ ਕੇ ਉਹਦੇ ਨਮਸਕਾਰ ਦਾ ਜਵਾਬ ਦਿੱਤਾ, ਕਿਸੇ ਨੂੰ ਹੱਥ ਮਿਲਾਇਆ, ਪਰ ਜਦੋਂ ਸਾਰਿਆਂ ਤੋਂ ਸਨੇਹੀ ਆਇਆ ਸਾਡੇ ਸਾਹਮਣੇ, ਜਿਹਦੇ ਨਾਲ ਅਸੀਂ ਬੜਾ ਪਿਆਰ ਕਰਦੇ ਸਾਂ, ਉਹਨੂੰ ਘੁੱਟ ਕੇ ਜੱਫੀ ਪਾ ਲਈ, ਸੱਜਣਾ ਬੜੀ ਦੇਰ ਬਾਅਦ ਮਿਲਿਆ, ਤੂੰ ਤੇ ਮਿਲਦਾ ਹੀ ਨਹੀਂ। ਸਾਹਿਬ ਆਖਿਆ ਇਸੇ ਤਰ੍ਹਾਂ ਉਹ ਪਰਮੇਸ਼ਰ ਪਰਮਾਤਮਾ ਅਕਾਲ ਪੁਰਖ ਤੁਹਾਨੂੰ ਆਪਣੀ ਗਲਵੱਕੜੀ 'ਚ ਲੈਂਦਾ ਹੈ, ਜੇ ਤੁਸੀਂ ਉਹਦੇ ਸੇਵਕ ਬਣ ਜਾਓ, ਸਿੱਖ ਬਣ ਜਾਓ। ਉਹ ਨਹੀਂ ਕਹਿੰਦਾ ਵੀ ਤੂੰ ਹਿੰਦੂ ਧਰਮ ਦਾ ਹੈ, ਮੁਸਲਮਾਨ ਧਰਮ ਦਾ ਹੈ, ਸਿੱਖ ਧਰਮ ਨਾਲ ਸੰਬੰਧਿਤ ਹੈ, ਕਿਉਂਕਿ ਸਤਿਗੁਰਾਂ ਦੀ ਬਾਣੀ ਕਹਿੰਦੀ ਆਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਲੋਗਾ ਭਰਮ ਨਾ ਭੂਲੋ ਭਾਈ। ਸਾਹਿਬ ਆਖਿਆ ਖਾਲਕ ਖਲਕ, ਖਲਕ ਮੈਂ ਖਾਲਕ ਪੂਰ ਰਹਿਆ ਸਰਬ ਠਾਈ। ਤੁਸੀਂ ਸਾਰੇ ਗੁਰੂ ਸਾਹਿਬ ਆਖਿਆ ਇੱਕੋ ਮਿੱਟੀ ਦੇ ਹੋ, ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨਹਾਰੈ, ਨਾ ਕਛ ਕੋਚ ਮਾਟੀ ਕੇ ਭਾਂਡੇ, ਨਾ ਕਛ ਕੋਚ ਕੁਮ੍ਹਾਰੈ। ਅੱਲਹੁ ਅਲਖ ਨ ਜਾਈ ਲਖਿਆ, ਗੁਰ ਗੁਰ ਦੀਨਾ ਮੀਠਾ। ਕਹੋ ਕਬੀਰ ਬਿਨ ਸ਼ੰਕਾ ਨਾਸੀ, ਸਰਬ ਨਿਰੰਜਨ ਡੀਠਾ। ਸਾਰਿਆਂ ਦੇ ਵਿੱਚੋਂ ਇੱਕ ਰੱਬ ਦੇ ਦਰਸ਼ਨ। ਕਹੋ ਕਬੀਰ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ।
ਸਾਰਿਆਂ ਵਿੱਚ ਪਰਮੇਸ਼ਰ ਨੂੰ ਜਾਣ ਲੈਣਾ, ਸਾਰਿਆਂ ਵਿੱਚੋਂ ਪਰਮੇਸ਼ਰ ਨੂੰ ਲੱਭ ਲੈਣਾ, ਸਾਰਿਆਂ ਵਿੱਚੋਂ ਪਰਮੇਸ਼ਰ ਦੀ ਪਹਿਚਾਣ ਕਰ ਲੈਣੀ। ਜਦੋਂ ਅਸੀਂ ਸਾਰੀ ਜਨਮ ਦੇ ਵਿੱਚੋਂ, ਸਾਰੀ ਦੁਨੀਆ ਦੇ ਵਿੱਚੋਂ ਰੱਬ ਦੇ ਦੀਦਾਰ ਕਰਨੇ ਸ਼ੁਰੂ ਕਰ ਦਿੱਤੇ, ਉਦੋਂ ਅਸੀਂ ਕੁਕਰਮੀ ਨਹੀਂ ਹੋਵਾਂਗੇ, ਪਾਪੀ ਨਹੀਂ ਹੋਵਾਂਗੇ, ਦੁਰਾਚਾਰੀ ਨਹੀਂ ਹੋਵਾਂਗੇ। ਪਰ ਅਸੀਂ ਆਖਿਆ ਵੀ ਮੈਂ ਹੀ ਰੱਬ ਨੂੰ ਮੰਨਦਾ, ਦੂਜੇ ਅੰਦਰ ਤੇ ਰੱਬ ਵੇਖੀ ਹੀ ਨਹੀਂ, ਦੂਜੇ ਅੰਦਰ ਤੇ ਔਗਣ ਹੀ ਵਿਖਾਈ ਦਿੱਤੇ, ਦੂਜੇ ਅੰਦਰ ਸਾਨੂੰ ਅਧਰਮ ਵਿਖਾਈ ਦਿੱਤਾ। ਬਾਣੀ ਕਹਿੰਦੀ ਨਹੀਂ, ਹਰ ਇੱਕ ਦੇ ਵਿੱਚ, ਚੰਗੇ ਤੇ ਮਾੜੇ ਦੇ ਅੰਦਰ ਉਹ ਪਰਮਾਤਮਾ ਦੀ ਜੋਤ ਜਗ ਰਹੀ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਚਾਨਣ ਸਭ ਮੈਂ ਚਾਨਣ ਹੋਏ। ਹਾਂ, ਪਤਾ ਤੈਨੂੰ ਤਾਂ ਲੱਗੇਗਾ, ਸਮਝ ਤੈਨੂੰ ਆ ਤਾਂ ਆਏਗੀ ਜਦੋਂ ਗੁਰੂ ਕੋਲ ਆਏਗਾ, ਗੁਰਸਾਖੀ ਜੋਤ ਪ੍ਰਗਟ ਹੋਏ। ਹੁਣ ਸਾਹਿਬਾਂ ਆਖਿਆ ਮੈਂ ਤੈਨੂੰ ਲਵਾਂਗਾ ਆਪਣੀ ਗਲਵੱਕੜੀ 'ਚ, ਤੇ ਗਲਵੱਕੜੀ 'ਚ ਲੈ ਕੇ ਸਿਰ ਤੇ ਕੱਪੜਾ ਲੈ, ਗਲਵੱਕੜੀ 'ਚ ਲੈ ਕੇ ਮੈਂ ਪਹਿਲੋਂ ਤੇਰੇ ਔਗਣ ਮਿਟਾਵਾਂਗਾ। ਹਰ ਜਨ ਰਾਖੇ ਗੁਰੂ ਗੋਬਿੰਦ ਕੰਠ ਲਾਏ, ਅਵਗੁਣ ਸਭ ਮੇਟੇ ਦਿਆਲ ਪੁਰਖ ਬਖਸ਼ਣ। ਉਹ ਬਖਸ਼ਣ ਵਾਲਾ ਹੈ, ਸਾਡੀ ਝੋਲੀ ਉਹ ਰਹਿਮਤਾਂ ਨਾਲ ਨਵਾਜਦਾ ਹੈ। ਹੁਣ ਰਹਿਮਤਾਂ ਨਾਲ ਨਵਾਜੇ ਤੇ ਫਿਰ ਸਤਿਗੁਰ ਆਖਿਆ ਕਿਵੇਂ ਕਿਵੇਂ ਸਾਡੇ ਤੇ ਰਹਿਮਤਾਂ ਕਰਦਾ? ਪਹਿਲੀ ਪੌੜੀ ਸਤਿਗੁਰ ਕਹਿੰਦੇ ਨੇ, ਉਹ ਆਪਣੀ ਜਦੋਂ ਤੂੰ ਗੁਰੂ ਕੋਲ ਜਾਏਗਾ ਨਾ ਕਿ ਦਾਤਾ ਮੈਂ ਤੇਰੇ ਦਰ ਤੇ ਆਇਆ, ਮੇਰੇ ਤੇ ਕਿਰਪਾ ਕਰ, ਮੇਰੇ ਤੇ ਤਰਸ ਕਰ, ਤੇ ਦਾਤਾ ਤੈਨੂੰ ਆਖੇਗਾ ਕਿ ਤੂੰ ਸੇਵਕ ਬਣ। ਜਦੋਂ ਤੂੰ ਸੇਵਕ ਬਣ ਗਿਆ ਫਿਰ ਉਹ ਆਪਣੀਆਂ ਤਾਕਤਾਂ ਤੇਰੇ ਨਾਲ ਲਾ ਦੇਗਾ। ਅਸੀਂ ਕਿਸੇ ਨਾਲ ਕੋਈ ਵਾਪਰ ਜਾਏ ਤੇ ਆਪਾਂ ਕਹਿੰਦੇ ਹਾਂ ਵੀ ਇਹਨੂੰ ਰੱਬ ਨੇ ਹੱਥ ਦੇ ਕੇ ਬਚਾਇਆ। ਇਹ ਗੱਲ ਸਤਿਗੁਰੂ ਬਾਣੀ 'ਚ ਕਹਿ ਰਹੇ ਨੇ ਕਿ ਆਪਣੀ ਤਾਕਤ ਲਾਉਂਦਾ, ਕਿਵੇਂ ਸਾਡੇ ਨਾਲ ਰਹਿੰਦਾ ਗੁਰੂ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਚਾਰੇ ਦਿਸ਼ਾਵਾਂ 'ਚ ਉਹਨੇ ਆਪਣੀਆਂ ਤਾਕਤਾਂ ਲਾ ਲਈਆਂ ਤੇ ਆਪਣਾ ਮਿਹਰ ਭਰਿਆ ਹੱਥ ਆਪਣੇ ਸਿੱਖ ਦੇ ਸਿਰ ਤੇ ਰੱਖ ਦਿੱਤਾ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਰਹਿਮਤ ਭਰੀ ਨਜ਼ਰ ਦੇ ਨਾਲ ਮੇਰੇ ਮਾਲਕ ਨੇ ਉਸ ਸੇਵਕ ਨੂੰ ਤੱਕਿਆ ਤੇ ਆਪਣੇ ਸੇਵਕ ਦੇ ਦੁੱਖਾਂ ਨੂੰ ਕੱਟ ਦਿੱਤਾ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦੀਓ, ਜਿਸ ਦੇਖ ਚਰਨ ਅਗਨ ਹਰਿਓ। ਉਹਨੇ ਆਪਣਾ ਨਾਮ ਦੇ ਕੇ ਦੁਨੀਆ ਦੇ ਸਾਰੇ ਸਾਡੇ ਪਾਪ ਜਿਹੜੇ ਨੇ ਉਹ ਨਾਸ਼ ਕਰ ਦਿੱਤੇ। ਤੇ ਸਤਿਗੁਰਾਂ ਆਖਿਆ ਰਹਿਮਤ ਭਰਿਆ ਹੱਥ ਰੱਖਦਾ ਹੈ, ਰਹਿਮਤ ਭਰੀ ਨਜ਼ਰ ਦੇ ਨਾਲ ਤੱਕਦਾ ਹੈ ਤੇ ਸੇਵਕ ਦੇ ਦੁੱਖ ਕੱਟ ਦਿੰਦਾ ਹੈ। ਜਿਨ੍ਹਾਂ ਤੇ ਉਹਦੀ ਨਜ਼ਰ ਸਵੰਦੀ ਹੋ ਜਾਏ ਸਾਹਿਬ ਆਖਿਆ ਫਿਰ ਉਹਨਾਂ ਨੂੰ ਇਹ ਮਾਣ ਮਿਲਦਾ ਹੈ। ਐਵੇਂ ਨਹੀਂ, ਜਿਹੜੇ ਸੇਵਕ ਬਣ ਜਾਂਦੇ ਨੇ ਉਹਨਾਂ ਵਾਸਤੇ ਫਿਰ ਗਾਇਆ ਗਿਆ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸੱਚ ਹੋਵੈ। ਜੋ ਮੰਗੈ ਸੋ ਦੇਵੈ, ਪ੍ਰਭ ਆਪਣਿਆਂ ਸੰਤਾਂ ਦੇਵੈ। ਜੋ ਉਹਦੇ ਤੋਂ ਅਸੀਂ ਮੰਗਦੇ ਹਾਂ ਉਹ ਆਪਣੇ ਸੇਵਕਾਂ ਨੂੰ ਦੇ ਦਿੰਦਾ ਹੈ। ਪਿਤਾ ਕਿਰਪਾਲ ਆਗਿਆ ਕੀਨੀ, ਬਾਰਕ ਮੁਖ ਮੰਗੈ ਸੋ ਦੇਨਾ। ਇਹ ਸਾਰਾ ਕੁਝ ਅਰਦਾਸਾਂ ਕਰ ਕਰਕੇ ਮਿਲਦਾ ਹੈ। ਜਿਵੇਂ ਇਸ ਪਰਿਵਾਰ ਤੇ ਰਹਿਮਤਾਂ ਕੀਤੀਆਂ, ਸ਼੍ਰੀ ਵਰਿੰਦਰ ਕੁਮਾਰ ਜੀ ਜੋ ਓਮ ਪ੍ਰਕਾਸ਼ ਜੀ ਦੇ ਬੇਟੇ ਹਨ, ਉਹਨਾਂ ਤੇ ਕਿਰਪਾ ਕਰਕੇ ਇਹ ਦਾਤਾਂ ਸਤਿਗੁਰਾਂ ਨੇ ਬਖਸ਼ਿਸ਼ ਕੀਤੀਆਂ ਹਨ। ਇਹਨਾਂ ਦਾਤਾਂ ਦੀ ਖੁਸ਼ੀ ਵਿੱਚ ਗੁਰੂ ਸਾਹਿਬਾਂ ਦਾ ਧੰਨਵਾਦ ਕੀਤਾ ਗਿਆ ਹੈ। ਸਾਰੀ ਸੰਗਤ ਵੱਲੋਂ ਸੰਯੁਕਤ ਪਰਿਵਾਰ ਨੂੰ ਇਸ ਖੁਸ਼ੀ ਦੇ ਮੌਕੇ ਦੀਆਂ ਲੱਖ ਲੱਖ ਵਧਾਈਆਂ। ਸਤਿਗੁਰ ਕਿਰਪਾ ਕਰਨ, ਇਹਨਾਂ ਸੋਹਣੇ ਨਵੇਂ ਮਕਾਨਾਂ ਦੇ ਵਿੱਚ ਆਪਣੇ ਪਰਿਵਾਰ ਨੂੰ ਸਦਾ ਖੁਸ਼ੀਆਂ, ਖੇੜਿਆਂ, ਆਨੰਦਾਂ ਸਹਿਤ ਵਸਣਾ ਬਖਸ਼ਿਸ਼ ਕਰਨ। ਇਹ ਪਰਿਵਾਰ ਸਦੀਵੀ ਗੁਰੂ ਘਰ ਦੇ ਨਾਲ ਜੁੜਿਆ ਰਹੇ। ਗੁਰੂ ਘਰ ਪ੍ਰਤੀ ਸੇਵਕਾਂ ਦਾ ਬੜਾ ਸਨੇਹ ਹੈ। ਜਦੋਂ ਭਾਈ ਸਾਹਿਬ ਬੁੱਕ ਕਰਵਾਉਣ ਆਏ ਤਾਂ ਇੱਕ ਗੱਲ ਵਾਰ-ਵਾਰ ਕਹਿ ਰਹੇ ਸਨ ਕਿ ਜਿਹੜਾ ਕੀਰਤਨ ਹੈ, ਵਿਚਾਰ ਜਿਹੜੀ ਹੈ, ਬਾਣੀ ਦਾ ਪਾਠ ਜਿਹੜਾ ਹੈ, ਉਹ ਵਧੀਆ ਸਿੰਘ ਲਾਇਓ ਵੀ ਵਧੀਆ ਹੋਵੇ। ਸਾਡਾ ਯਤਨ ਹੀ ਹੁੰਦਾ, ਕਈ ਵਾਰੀ ਹੁੰਦਾ ਵੀ ਅਸੀਂ ਖਾਨਾ ਪੂਰਤੀ ਕਰਦੇ ਹਾਂ। ਯਤਨ ਇਹ ਹੋਣਾ ਚਾਹੀਦਾ ਵੀ ਬਾਣੀ ਬਾਣੀ ਦਾ ਕੀਰਤਨ, ਵਿਚਾਰ ਜਿਹੜੀ ਹੈ ਉਹ ਸਰਵਣ ਕਰੀਏ। ਪਰ ਸਾਡੇ ਸੁਭਾਅ ਬੜੇ ਕਾਹਲੇ ਹਨ। ਸਾਨੂੰ ਤੇ ਸਤਿਗੁਰਾਂ ਦੀਆਂ ਜਦੋਂ ਕਥਾਵਾਂ ਪੜ੍ਹਾਂਗੇ, ਜਦੋਂ ਗੁਰੂ ਸਾਹਿਬ ਕਿਸੇ ਦੇ ਘਰ ਜਾਂਦੇ ਸਨ ਸਰੀਰਕ ਸਰੂਪ ਦੇ ਵਿੱਚ, ਤੇ ਸਿੱਖ ਅਰਦਾਸਾਂ ਕਰਦੇ ਸਨ, ਦਾਤਾ ਜੀ ਕੋਈ ਦਿਨ ਹੋਰ ਠਹਿਰੋ। ਭਾਈ ਲਾਲੋ ਦੀ ਗਾਥਾ ਪੜ੍ਹੋ, ਹੱਥ ਜੋੜ ਕੇ ਕਹਿੰਦਾ ਬਾਬੇ ਨਾਨਕ ਵੀ ਕੁਝ ਸਮਾਂ ਹੋਰ ਕੱਟੋ। ਸਾਈਂ ਦਾ ਸਤਿਗੁਰੂ ਛੇਵੇਂ ਪਾਤਸ਼ਾਹ ਦੇ ਸਾਧੂ ਨੇ, ਉਹਨੇ ਮਕਾਨ ਬਣਾਇਆ, ਗੁਰੂ ਸਾਹਿਬਾਂ ਨੂੰ ਘਰ ਸੱਦਿਆ ਤੇ ਅਰਦਾਸਾਂ ਕਰਦਾ ਵੀ ਦਾਤਾ ਜੀ ਕੁਝ ਸਮਾਂ ਹੋਰ ਠਹਿਰ ਜਾਓ। ਪਰ ਅਸੀਂ ਆਖਦੇ ਹਾਂ ਵੀ ਨਹੀਂ ਭਾਈ ਸਾਹਿਬ, ਛੇਤੀ ਸਮਾਪਤੀ ਕਰ ਦਿਓ, ਦਾਤੇ ਨੂੰ ਘਰ ਲੈ ਜਾਓ ਵੀ ਅਸੀਂ ਆਪਣਾ ਸਮਾਨ ਠੀਕ ਕਰਨਾ, ਰਿਸ਼ਤੇਦਾਰ ਸੰਭਾਲਣੇ ਨੇ, ਤਾਂ ਸਾਡੇ ਤੇ ਰਹਿਮਤਾਂ ਨਹੀਂ ਹੁੰਦੀਆਂ। ਸਿੱਖ ਗੁਰੂ ਅੱਗੇ ਜੋਦੜੀਆਂ ਕਰੇ ਵੀ ਗੁਰੂ ਥੋੜ੍ਹਾ ਸਮਾਂ ਮੇਰੇ ਘਰ ਹੋਰ ਰਹੇ। ਅਸੀਂ ਤੇ ਤਿੰਨ ਦਿਨ ਅੜਤਾਲੀ ਘੰਟਿਆਂ ਵਾਲਾ ਜਾਪ ਤੇ ਹੌਲੀ ਹੌਲੀ ਛੱਡ ਹੀ ਚੱਲੇ ਹਾਂ ਕਿ ਅਖੰਡ ਪਾਠ 'ਚ ਤੇ ਬੜਾ ਔਖਾ ਹੁੰਦਾ ਜੀ, ਪਾਠੀਆਂ ਦੀ ਸੇਵਾ ਸੰਭਾਲ। ਪਰ ਜਿੰਨਾ ਗੁਰੂ ਨੂੰ ਟਾਈਮ ਦਿਓਗੇ, ਗੁਰੂ ਦੀ ਸੇਵਾ ਕਰੋਗੇ, ਉਹ ਤੋਂ ਦਸ ਗੁਣਾ ਤੁਹਾਡੀਆਂ ਤੁਹਾਡੀਆਂ ਝੋਲੀਆਂ ਜਿਹੜੀਆਂ ਨੇ ਖੁਸ਼ੀ ਨਾਲ ਗੁਰੂ ਭਰ ਕੇ ਨਿਵਾਜਦਾ। ਗੁਰੂ ਕਿਰਪਾ ਕਰੇ ਇਸ ਪਰਿਵਾਰ ਨੂੰ। ਇਹਨਾਂ ਦੀ ਬੜੀ ਸ਼ਰਧਾ ਗੁਰੂ ਘਰ ਵਿਖੇ, ਤੇ ਗੁਰਦੁਆਰਾ ਸਾਹਿਬ ਵਿਖੇ ਨੇੜੇ ਘਰ ਹੈ ਪਹਿਲੋਂ ਆਨੰਦ ਨਗਰ ਵੀ ਵਿੱਚ ਹਾਜ਼ਰੀ ਵੀ ਭਰਦੇ ਹਨ। ਸਤਿਗੁਰੂ ਹੋਰ ਕਿਰਪਾ ਕਰੇ, ਪਰਿਵਾਰ ਹੋਰ ਗੁਰੂ ਦੇ ਨੇੜੇ ਹੋਏ, ਹੋਰ ਇਹਨਾਂ ਨੂੰ ਦਾਤਾਂ ਦੇ ਕੇ ਨਵਾਜੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ।